ਠੰਡ ਬਹੁਤ ਹੈ ਜੀ, ਹੱਥ ਪੈਰ ਸੁੰਨ ਹੋ ਜੇ, ਹਲਦੀਆਂ ਵਰਗੇ ਹੱਥ ਹੋ ਜੇ, ਬਾਹਲੀ ਬੇਹੱਦ ਠੰਡ ਹੋ ਰਹੀ ਹੈ।
ਧੁੰਦ ਕਿੰਨੀ ਕੁ ਧੁੰਦ?
ਧੁੰਦ ਦਿਖਦੀ ਨਹੀਂ ਬੰਦਾ ਕੋਈ ਗਾਹਾਂ, ਬਾਹਰ ਬਾਹਰ ਦਿਨ ਦਿਨ ਆਪਾਂ ਵਧੀ ਗਿਆ।
ਕੀ ਕਰ ਰਹੇ ਹੋ ਤੁਸੀਂ ਇੱਥੇ ਇਸ ਟਾਈਮ?
ਅੱਗ ਸੇਕ ਰਹੇ ਆ, ਠੰਡ ਬਹੁਤ ਹੈ ਜ਼ਿਆਦੇ, ਠੰਡ ਕਰਕੇ ਕੰਮ ਬਣਦੇ ਹੀ ਨਹੀਂ ਕੋਈ ਵੀ।
ਕਿੰਨੇ ਦਿਨਾਂ ਤੋਂ ਪੈ ਰਹੀ ਹੈ ਇਹ?
ਇਸ ਨੂੰ ਹੋ ਗਏ ਮਹੀਨੇ ਵਾਂਗੂ ਹੋ ਗਿਆ ਠੰਡ ਨੂੰ ਦੋ।
ਸੂਰਜ ਦੇਵਤਾ?
ਸੂਰਜ ਦੋ ਕੁ ਦਿਨ ਮਾੜਾ ਮਾੜਾ ਨਿਕਲਿਆ, ਸੂਰਜ ਨਿਕਲਦੇ ਨਹੀਂ।
ਕੰਮ ਤੇ ਕਿੰਨਾ ਕੁ ਅਸਰ ਪਿਆ ਤੇ?
ਕੰਮ ਤੇ ਪੂਰਾ ਅਸਰ ਹੈ ਜੀ, ਕੰਮ ਕਰਕੇ ਹੀ ਖਾਂਗੇ ਜੇ ਖਾਂਗੇ, ਨਹੀਂ ਕੰਮ ਕਿੱਥੇ ਮੰਨਦੇ ਨੇ।
ਕੰਮ ਨਹੀਂ ਹੁੰਦਾ ਸਰਦੀ 'ਚ?
ਕੰਮ ਸਰਦੀ 'ਚ ਹੁੰਦਾ ਨਹੀਂ, ਹੱਥ ਪੈਰ ਕੰਮੀ ਜਾਂਦੇ।
ਆਹ ਜਿਹੜਾ ਫਾਇਦੇਮੰਦ ਹੈ ਜੀ ਧੁੰਦ ਪੈ ਰਹੀ?
ਖੇਤੀ ਨੂੰ ਤਾਂ ਫਾਇਦੇਮੰਦ ਹੈ ਕਣਕ ਨੂੰ, ਪਰ ਉਹ ਸੁੱਕੀ ਠੰਡ ਹੈ, ਮੀਂਹ ਨਹੀਂ ਪਿਆ, ਮੀਂਹ ਕਰਕੇ ਠੰਡ ਘਟਦੀ।
ਕਿ ਠੰਡ ਕਿੰਨੀ ਕੁ ਪੈ ਰਹੀ ਹੈ ਇਸ ਟਾਈਮ ਜੀ?
ਅੱਜ ਸਾਰਿਆਂ ਦਿਨਾਂ ਤੋਂ ਅੱਜ ਠੰਡ ਜ਼ਿਆਦੀ ਏ।
ਹਾਂਜੀ।
ਬਹੁਤ ਜ਼ਿਆਦੀ।
ਜੀ।
ਜਿਹਦੇ ਵਿੱਚ ਸਾਡੇ ਮੋਟਰਸਾਈਕਲ ਫੜੇ ਵੀ ਹੱਥੋਂ ਛੁੱਟਣ ਵਾਲੇ ਹੋ ਜਾਂਦੇ ਆ।
ਹਾਂਜੀ।
ਹੱਥ ਨਾਲ ਹੀ ਨਹੀਂ ਹੁੰਦੇ, ਪਤਾ ਹੀ ਨਹੀਂ ਵੀ ਹੱਥ ਹੈ ਨੇ ਕਿ ਨਹੀਂ ਹੈ।
ਧੁੰਦ ਕਿੰਨੀ ਕੁ ਹੈ?
ਧੁੰਦ ਬਹੁਤ ਜ਼ਿਆਦੀ ਸਾਰੇ ਦਿਨਾਂ ਨੂੰ ਅੱਜ।
ਅੱਛਾ।
ਕੜਾਕੇ ਦੀ ਪੂਰੀ ਤਗੜੀ।
ਸੂਰਜ ਦੇਵਤਾ ਕਿੰਨੇ ਦਿਨ ਤੋਂ ਗਾਇਬ ਨੇ?
ਸੂਰਜ ਦੇਵਤਾ ਤੇ ਵਾਹਵਾ ਦਿਨ ਨਾ, ਕੱਲ੍ਹ ਆਏ ਸੀਗੇ ਥੋੜ੍ਹਾ ਜਿਹਾ।
ਹਾਂ।
ਕੱਲ੍ਹ ਥੋੜ੍ਹਾ ਜਿਹਾ ਚੜ੍ਹੇ ਆ, ਮੁੜ ਕੇ ਕਈ ਦਿਨ ਹੋ ਗਏ ਨੇ ਸੂਰਜ ਦੇਵਤਾ ਦਿਖਿਆ ਨਹੀਂ ਸਾਨੂੰ। ਕੱਲ੍ਹ ਥੋੜ੍ਹਾ ਤੇਰੇ ਘੰਟੇ।
ਵਾਸਤੇ ਫਾਇਦੇਮੰਦ ਹੈਗੀ ਹੈ ਧੁੰਦ ਇਹ?
ਇਹ ਧੁੰਦ ਕਣਕ ਵਾਸਤੇ ਤੇ ਫਾਇਦੇਮੰਦ ਹੈ ਜੀ।
ਹਾਂਜੀ।
ਕਣਕ ਨੂੰ ਤੇ ਬਹੁਤ ਰੇਹ ਪੈ ਰਹੀ ਹੈ ਜੀ।
ਹਾਂ।
ਤੇ ਜਿਹੜੀਆਂ ਆਮ ਸਬਜ਼ੀਆਂ ਨੇ ਦੂਜੀਆਂ, ਉਹਨਾਂ ਨੂੰ ਇਹ ਮਾੜੀ ਹੈ, ਮਤਲਬ ਧੁੰਦ।
ਕਿੰਨੇ ਦਿਨ ਤੱਕ ਪੈਣ ਦੀ ਸੰਭਾਵਨਾ ਕੋਈ ਲੱਗਦੀ ਹੈ, ਕੋਈ ਰਾਹਤ ਮਿਲੇਗੀ?
ਕੋਈ ਰਾਹਤ ਦਾ ਜੇ ਕੋਈ ਆਇਆ ਨਹੀਂ ਹੈ ਉੱਤੋਂ, ਦੱਸਿਆ ਨਹੀਂ ਕੁਛ ਇਹਨਾਂ ਨੇ ਵੀ ਕਦੋਂ ਰਾਹਤ ਮਿਲੂਗੀ, ਕਦੋਂ ਨਹੀਂ। ਤੇ ਬਾਕੀ ਇੰਨਾ ਵੀ ਆਉਣਾ ਜਾਣਾ ਬਹੁਤ ਔਖਾ ਹੈ। ਅਸੀਂ ਹੁਣ ਦਵਾਈ ਲੈਣ ਆਏ ਹਾਂ।
ਜਿਵੇਂ ਸਰ ਅੱਜ ਕੱਲ੍ਹ ਸਰਦੀ ਬਹੁਤ ਜ਼ਿਆਦਾ ਪੈ ਰਹੀ ਹੈ, ਟੈਂਪਰੇਚਰ -3 ਡਿਗਰੀ, 4 ਡਿਗਰੀ ਤੱਕ ਵੀ ਜਾ ਰਿਹਾ ਹੈਗਾ। ਇਹਦੇ 'ਚ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ ਸਪੈਸ਼ਲ ਤੌਰ 'ਤੇ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਇਹਨਾਂ ਨੂੰ ਸਭ ਤੋਂ ਜ਼ਿਆਦਾ ਮਾਰ ਕਰਦੀ ਹੈ ਠੰਡ। ਜਿੰਨਾ ਹੋ ਸਕੇ ਵੱਧੋ ਵੱਧ ਆਪਣੇ ਆਪ ਨੂੰ ਕੱਪੜਿਆਂ ਨਾਲ ਢੱਕ ਕੇ ਰੱਖੋ। ਖਾਣ ਪੀਣ 'ਚ ਵੀ ਗਰਮ ਚੀਜ਼ਾਂ ਖਾਓ, ਸੂਪ ਲਓ, ਜਿੰਨਾ ਗਰਮ ਲੈ ਸਕਦੇ ਹੋ ਉਨਾ ਲਓ। ਜੇ ਕੋਈ ਖਾਂਸੀ ਵਗੈਰਾ ਲੱਗਦੀ ਹੈ, ਜਿਵੇਂ ਅੱਜ ਕੱਲ੍ਹ ਹੋ ਰਿਹਾ, ਸਭ ਦੇ ਗਲੇ ਖਰਾਬ ਹੋ ਰਹੇ, ਤਾਂ ਨਾਲ ਦੀ ਨਾਲ ਸਲਾਹ ਲਓ, ਦਵਾਈ ਲਓ, ਛੇਤੀ ਇਲਾਜ ਕਰਾਓ।